ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Ravneet Bittu ਵੱਲੋਂ ਬੰਦੀ ਸਿੰਘਾਂ ਲੈ ਕੇ ਇੱਕ ਬਿਆਨ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਬੰਦੀ ਸਿੰਘਾਂ ਦੀ ਰਿਹਾਈ ਹੁੰਦੀ ਹੈ ਤਾਂ ਮੈਂ ਉਹਦੇ ਵਿੱਚ ਵਿਘਨ ਨਹੀਂ ਪਾਵਾਂਗਾ, ਮੈਂ ਹੁਣ ਉਹਨਾਂ ਦੇ ਉੱਤੇ ਕੋਈ ਬਿਆਨ ਨਹੀਂ ਦੇਵਾਂਗਾ। ਜਿਹਦੇ ਚੱਲਦਿਆਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਨੇ Arshdeep Singh Kaler ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ ਕੇਂਦਰ ਸਰਕਾਰ ਵੱਲੋਂ 550 ਸਾਲਾਂ ਵਿਖੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਸੀ, ਮੰਨੇ ਸੀ ਵੀ ਅਸੀਂ Bandi Singh ਰਿਹਾ ਕਰ ਦਿਆਂਗੇ, ਤੇ ਜਿਹਦੇ ਚੱਲਦਿਆਂ ਰਿਹਾਈ ਨਹੀਂ ਹੋਈ ਸੀ। ਤੇ ਰਿਹਾਈ ਇੱਕ ਉਹਨਾਂ ਦਾ ਇੱਕ ਅਧਿਕਾਰ ਹੈ ਬੰਦੀ ਸਿੰਘਾਂ ਦਾ, ਜੋ ਕਿ ਆਪਣੀ ਸਜ਼ਾ ਪੂਰੀਆਂ ਕਰ ਚੁੱਕੇ ਨੇ।
ਦੇਖੋ, ਬੰਦੀ ਸਿੰਘਾਂ ਦੀ ਜੋ ਰਿਹਾਈ ਦਾ ਮਾਮਲਾ, ਇਹ ਹਿਊਮਨ ਰਾਈਟਸ ਦਾ ਵਿਸ਼ਾ, ਇਹ ਕੋਈ ਭੀਖ ਨਹੀਂ, ਬੰਦੀ ਸਿੰਘਾਂ ਦਾ ਹੱਕ ਹੈ, ਕਿਉਂਕਿ ਆਪਣੀ ਸਜ਼ਾਵਾਂ ਤੋਂ ਵੀ ਦੁੱਗਣੀਆਂ ਉਹ ਲੋਕ ਪੂਰੀਆਂ ਕਰ ਚੁੱਕੇ ਨੇ। ਕੀ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਹੈ? ਕਿਉਂਕਿ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਫਿਰ Bandi Singh ਕਿਉਂ ਨਹੀਂ? ਖਾਸ ਕਰਕੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ 550 ਸਾਲਾ ਗੁਰਪੁਰਬ ਦੇ ਉੱਤੇ ਵਾਅਦਾ ਕਰਨ ਔਰ ਦੇਸ਼ ਦੀ ਸਰਕਾਰ ਉਸ ਤੋਂ ਬਾਅਦ ਨੋਟੀਫਿਕੇਸ਼ਨ ਜਾਰੀ ਕਰੇ, ਫਿਰ ਉਹਦੇ ਤੇ ਯੂ ਟਰਨ ਕਿਉਂ ਲਿਆ ਗਿਆ? ਔਰ ਇਹ ਮਾਫੀ ਦਾ ਵੀ ਵਿਸ਼ਾ ਨਹੀਂ, ਕਿਉਂਕਿ ਜੋ ਉਹਨਾਂ ਨੇ ਕੀਤਾ ਉਹਨਾਂ ਨੇ ਮੰਨਿਆ ਔਰ ਭੁਗਤ ਲਿਆ, ਕੱਲਾ ਭੁਗਤਿਆ ਨਹੀਂ, ਦੁੱਗਣਾ ਭੁਗਤ ਲਿਆ। ਸੋ ਹੁਣ ਅਗਰ ਅੱਜ Ravneet Bittu ਇਸ ਵਿਸ਼ੇ ਤੇ ਗੱਲ ਕਰਦੇ ਨੇ ਤਾਂ ਮੈਂ ਉਹਨਾਂ ਨੂੰ ਕਹਿ ਦਿਆਂ ਕਿ ਉਹ ਸਰਕਾਰ ਦੇ ਵਿੱਚ ਨੇ ਔਰ ਅਗਰ ਉਹ ਇਸ ਕਿਸਮ ਪਾਸੇ ਨੂੰ ਕਦਮ ਪੱਟਣਾ ਚਾਹੁੰਦੇ ਨੇ ਤਾਂ ਚੰਗੀ ਗੱਲ ਹੈ, ਪਰ ਇਹ ਬੰਦੀ ਸਿੰਘਾਂ ਦਾ ਹੱਕ ਹੈ, ਇਹ ਦੇਸ਼ ਦਾ ਕਾਨੂੰਨ ਉਹਨਾਂ ਨੂੰ ਹੱਕ ਦਿੰਦਾ ਤੇ ਉਹਨਾਂ ਨੂੰ ਜਲਦ ਤੋਂ ਜਲਦ ਛੱਡਿਆ ਜਾਵੇ।
ਸੋ ਦੂਜੇ ਪਾਸੇ SGPC ਦੇ ਮੈਂਬਰ ਨੇ ਗੁਰਚਰਨ ਸਿੰਘ ਗਰੇਵਾਲ ਵੱਲੋਂ ਵੀ Ravneet Bittu ਦੇ ਬਿਆਨ ਨੂੰ ਲੈ ਕੇ ਕਿਹਾ ਗਿਆ ਕਿ ਅਸੀਂ ਕੋਈ ਸਵਾਗਤ ਨਹੀਂ ਕਰਨ ਵਾਲੇ, ਕਿਉਂਕਿ ਇਹਨੇ ਪਹਿਲਾਂ ਹੀ ਬਿਆਨ ਦੇ ਕੇ ਕਿੰਨੀ ਵਾਰ ਮੁੱਕਰਿਆ ਤੇ ਆਪਣੇ ਦਾਦੇ ਦੀਆਂ ਗੱਡੀਆਂ ਦੇ ਵਿੱਚ ਚੋਣ ਪ੍ਰਚਾਰ ਕਰਦਾ ਤੇ ਉਹਦੇ ਨਕਸ਼ੇ ਕਦਮ ਦੇ ਉੱਤੇ ਚੱਲਦਾ।
Ravneet Singh Bittu ਜੋ ਕਿ ਬੇਅੰਤ ਸਿੰਘ ਦਾ ਪੋਤਰਾ ਹੈ, ਕਾਂਗਰਸ ਦੇ ਵਿੱਚ ਬੜੇ ਵੱਡੇ ਲੀਡਰ ਬਣੇ। ਕਾਂਗਰਸ ਵਾਲੇ ਕਹਿੰਦੇ ਕਿ ਸਾਡੀ ਜਿੰਦ ਜਾਨ ਹੈ ਬੇਅੰਤ ਸਿੰਘ, ਪਰ ਉਹ ਪਲਟੀ ਮਾਰ ਕੇ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ। ਉੱਥੇ ਜਾ ਕੇ ਇਸ ਗੱਲ ਦਾ ਰੌਲਾ ਪਾਇਆ ਕਿ ਮੇਰਾ ਦਾਦਾ ਜਿਹੜਾ ਬੇਅੰਤ ਸਿੰਘ ਆ, ਉਹਦਾ ਵਾਰਸ ਮੈਂ ਆ। ਸੋ ਇਹ ਗੱਲਾਂ ਜਿਹੜੀਆਂ ਪਿਛਲੇ ਦਿਨੀ ਚੱਲੀਆਂ, ਬੜੀ ਦੌੜ ਲੱਗੀ, ਪਰ ਬੀਜੇਪੀ ਨੂੰ ਪੰਜਾਬ ਦੇ ਅੰਦਰ ਕੋਈ ਸੀਟ ਨਾ ਮਿਲੀ, ਜਿਸ ਦੇ ਵਿੱਚ ਬਿੱਟੂ ਜਿਹੜਾ Ravneet Bittu ਆ, ਉਹ ਵੀ ਹਾਰ ਦਾ ਮੂੰਹ ਉਹਨੂੰ ਦੇਖਣਾ ਪਿਆ। ਭਾਵੇਂ ਕੋਈ ਵੀ ਜਿੱਤਿਆ, ਜੇ ਕਾਂਗਰਸ ਜਿੱਤੀ ਆ ਉਹਦੇ 'ਚ ਸਾਨੂੰ ਕੋਈ ਖੁਸ਼ੀ ਨਹੀਂ ਹੈਗੀ, ਪਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਾਰ ਹੋਈ ਆ ਉਹ ਇਹ ਗੱਲ ਦਰਸਾਉਂਦੀ ਆ ਕਿ ਘੱਟ ਗਿਣਤੀਆਂ ਦੇ ਲਈ ਇੱਕ ਮਾੜਾ ਵਤੀਰਾ ਜਿਹੜਾ ਅਪਣਾਇਆ ਗਿਆ ਤੇ ਸਿੱਖਾਂ ਨੂੰ ਦਬਕੇ ਮਾਰੇ ਗਏ। ਤੇ Ravneet Singh Bittu ਜਿਹੜੇ ਸਿੱਖਾਂ ਦੇ ਕਾਤਲ ਬੇਅੰਤ ਸਿੰਘ ਦਾ ਅਸਲ ਵਾਰਸ ਆਪਣੇ ਆਪ ਨੂੰ ਕਹਾਉਂਦਾ ਰਿਹਾ, ਪਰ ਪੰਜਾਬ ਨੇ ਉਹਨੂੰ ਪੱਠੇ ਨਾ ਪਾਏ। ਹੁਣ ਉਹਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਬਣਾ ਦਿੱਤਾ ਗਿਆ ਮੰਤਰੀ ਬਣਾ ਦਿੱਤਾ ਗਿਆ ਤੇ ਮੰਤਰੀ ਬਣਨ ਤੋਂ ਬਾਅਦ ਇੱਕ ਬੜਾ ਵੱਡਾ ਬਿਆਨ ਆਉਂਦਾ ਜਿਹਦਾ ਕਾਫੀ ਚਰਚਾ ਬੜੀਆਂ ਮੀਡੀਆ ਦੇ ਅੰਦਰ, ਸੋਸ਼ਲ ਮੀਡੀਆ ਅੰਦਰ ਚਰਚਾ ਹੈ ਕਿ ਬਿੱਟੂ ਕਹਿੰਦੇ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਆਪਣਾ ਯੋਗਦਾਨ ਪਾਵਾਂਗੇ, ਪੰਜਾਬ ਦੀ ਸ਼ਾਂਤੀ ਦੀ ਗੱਲ ਕਰਾਂਗੇ। ਮੈਂ ਇਹ ਗੱਲ ਕਹਿ ਦਿਆਂ ਕਿ ਕਿਉਂਕਿ ਉਹ ਆਪਣੇ ਆਪ ਨੂੰ ਵਾਰਸ ਮੰਨਦੇ ਆ ਬੇਅੰਤ ਸਿੰਘ ਦੇ, ਜਿਹੜਾ ਬੇਅੰਤ ਸਿੰਘ ਖਾਲੜਾ ਸਾਹਿਬ ਦੇ ਵੱਲੋਂ 25,000 ਲਾਸ਼ਾਂ ਅਣਪਛਾਤੀਆਂ ਜਿਹੜੀਆਂ ਜਲਾਈਆਂ ਗਈਆਂ ਸ਼ਮਸ਼ਾਨ ਘਾਟਾਂ ਦੇ ਵਿੱਚ ਸਿੱਖਾਂ ਦੀਆਂ, ਉਹ ਉਹਦੇ ਰਾਜਤੰਤਰ ਦੇ ਵਿੱਚ ਹੋਇਆ, ਇਹਨੂੰ ਤੁਸੀਂ ਮਿਟਾ ਨਹੀਂ ਸਕਦੇ। ਦੂਜੀ ਸ਼ਾਂਤੀ ਦੀ ਗੱਲ ਕਰਦੇ ਹੋ, ਇਸ ਪੰਜਾਬ ਦੇ ਅੰਦਰ ਅਸ਼ਾਂਤੀ ਦੇ ਸਭ ਤੋਂ ਵੱਡੇ ਅਸ਼ਾਂਤੀ ਦੇ ਦੂਤ ਕਹੂੰਗਾ ਮੈਂ, ਸ਼ਾਂਤੀ ਦੇ ਦੂਤ ਕਹੇ ਜਾਂਦੇ ਆ ਪਰ ਅਸ਼ਾਂਤੀ ਦੇ ਦੂਤ ਕੀ ਨਾਮ ਬੇਅੰਤ ਸਿੰਘ ਜੀ ਨੇ ਇਹ ਪੰਜਾਬ ਦੇ ਅੰਦਰ ਕਾਰਾ ਕੀਤਾ, ਸਾਰੀ ਦੁਨੀਆ ਜਾਣਦੀ ਹੈ। ਅੱਜ ਬਿੱਟੂ ਇਹ ਗੱਲ ਕਹਿੰਦੇ ਆ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਾਂਗਾ। ਇਹ ਗੱਲ ਉਹ, ਇਹ ਬਿਆਨ ਉਹ ਅੱਗੇ ਕਈ ਵਾਰ ਦੇ ਚੁੱਕੇ ਆ, ਇੱਕ ਤੋਂ ਬਹੁਤ ਵੱਧ ਵਾਰ ਵੀ ਬਿਆਨ ਦੇ ਚੁੱਕੇ ਆ, ਪਰ ਉਹ ਇਸ ਗੱਲ ਤੇ ਖੜਦੇ ਨਹੀਂ। ਜਿੱਥੇ ਆਪਦੀ ਲੋੜ ਹੁੰਦੀ ਆ ਉੱਥੇ ਇਹ ਬਿਆਨ ਜ਼ਰੂਰ ਦਿੰਦੇ ਨੇ। ਅੱਜ ਉਹਨਾਂ ਨੂੰ ਅਹੁਦਾ ਮਿਲ ਗਿਆ, ਰੁਤਬਾ ਮਿਲ ਗਿਆ, ਤਾਂ ਫਿਰ ਉਹਨੂੰ ਹੰਢਾਉਣ ਵਾਸਤੇ ਕਿਸੇ ਤਰ੍ਹਾਂ ਦੀਆਂ ਸਿਰਦਰਦੀਆਂ ਖਤਮ ਹੋਣ ਤਾਂ ਕਿ ਕੋਈ ਮਿਹਣਾ ਸਮੇਹਣਾ ਨਾ ਵੱਜੇ, ਤਾਂ ਉਹ ਇਹ ਗੱਲ ਕਰ ਰਹੇ ਆ। ਸੋ ਪਰ ਮੈਂ ਇਸ ਗੱਲ ਤੇ ਜੋ ਲੋਕ ਅੱਜ ਕੱਲ ਅੱਜ ਬੜੀ ਬਿਆਨਬਾਜ਼ੀ ਵੀ ਕਰ ਰਹੇ ਆ ਤੇ ਸਵਾਲ ਵੀ ਪੁੱਛ ਰਿਹਾ ਮੀਡੀਆ ਕਿ ਤੁਸੀਂ ਇਹਦਾ ਸਵਾਗਤ ਕਰਦੇ ਹੋ, ਮੈਨੂੰ ਇਸ ਗੱਲ ਦੇ ਬਿਆਨ ਤੇ ਕਿਸੇ ਵੀ ਤਰ੍ਹਾਂ ਸਵਾਗਤ ਕਰਨ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮਨ ਨਹੀਂ ਹੈਗਾ, ਕਿਉਂਕਿ ਜਦੋਂ ਵੀ ਉਹ ਚੋਣ ਲੜਨ ਜਾਂਦੇ ਆ ਤਾਂ ਉਹ ਬੇਅੰਤ ਸਿੰਘ ਦੀ ਵਿਰਾਸਤ ਦੀ ਗੱਲ ਕਰਦੇ ਆ, ਉਦੋਂ ਬੇਅੰਤ ਸਿੰਘ ਦੀ ਐਂਬੈਸਡਰ ਕਾਰ ਨੂੰ ਲੈ ਕੇ ਜਾਂਦੇ ਆ, ਕਹਿੰਦੇ ਬੇਅੰਤ ਸਿੰਘ ਮੇਰਾ, ਮੈਂ ਉਹਦੀ ਪਾਏ ਹੋਏ ਪੂਰਨਿਆਂ ਤੇ ਚੱਲਦਾ। ਇੱਥੇ ਆ ਕੇ ਕੇਂਦਰੀ ਮੰਤਰੀ ਆ ਕੇ ਦਮਗਜੇ ਵੀ ਮਾਰਦੇ ਆ ਤੇ ਦਬਕੇ ਮਾਰਦੇ ਆ ਕਿ ਸਿੱਖਾਂ ਦੇ ਜਿਹੜੇ ਬੇਅੰਤ ਸਿੰਘ ਦੇ ਕਾਤਲਾਂ ਨੂੰ ਕਿਤੇ ਵੀ ਰਿਹਾ ਨਹੀਂ ਕੀਤਾ ਜਾਊਗਾ। ਸੋ ਇਹ ਕਿੱਸਾ Ravneet Bittu ਦੇ ਨਾਲ ਜੁੜਿਆ ਹੋਇਆ। ਪਰ ਮੈਂ ਫਿਰ ਵੀ ਇਹ ਗੱਲ ਕਰਦਾ ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਸਿੱਖ, ਕਿਉਂਕਿ ਸਿੱਖ ਜਿਹੜੇ ਭੀਖ ਨਹੀਂ ਮੰਗ ਰਹੇ, ਸਿੱਖ ਆਪਣੇ ਹੱਕਾਂ ਦੀ ਗੱਲ ਕਰ ਰਹੇ ਨੇ, ਚਾਹੇ ਪੰਜਾਬ ਦੇ ਹੱਕਾਂ ਦੀ ਗੱਲ ਆ, ਪਾਣੀਆਂ ਦੀ ਗੱਲ ਆ, ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆ, ਚੰਡੀਗੜ੍ਹ ਦੀ ਗੱਲ ਆ, ਕੋਈ ਵੀ ਜਿੰਨੇ ਮਸਲੇ ਆ ਉਹ ਹੱਕ ਸਾਡਾ ਵਾ, ਤੇ ਖਾਸ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਵੀ ਸਾਡਾ ਹੱਕ ਆ, ਕੋਈ ਭੀਖ ਨਹੀਂ ਹੈਗੀ। ਸੋ ਇਸ ਕਰਕੇ Ravneet Bittu ਜੇ ਚਾਹਣ ਤਾਂ ਉਹ ਕੰਮ ਕਰ ਸਕਦੇ ਆ, ਪਰ ਸਾਨੂੰ ਚੰਗੀ ਤਰ੍ਹਾਂ ਪਤਾ ਕਿ ਉਹਨਾਂ ਨੇ ਇੱਕ ਸਿਰਫ ਮੌਕਾ ਪ੍ਰਸਤ ਬਿਆਨਬਾਜ਼ੀ ਦਿੱਤੀ ਆ। ਪਰ ਫਿਰ ਵੀ ਇਸ ਗੱਲ ਦੀ ਆਸ ਨਹੀਂ ਮੁਕਾਉਂਦੇ ਗੇ ਕਿ ਜੋ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਅੰਦਰ ਜਾਂ ਹਰਿਆਣਾ ਦੇ ਅੰਦਰ ਜਾਂ ਰਾਜਸਥਾਨ ਦੇ ਅੰਦਰ ਜਿੱਥੇ ਸਿੱਖਾਂ ਦੀਆਂ ਵੋਟਾਂ ਸੀਗੀਆਂ, ਉੱਥੇ ਜੋ ਹਾਲ ਹੋਇਆ ਉਹ ਉਹਨਾਂ ਨੂੰ ਪਤਾ ਵਾ, ਉਹ ਸ਼ਾਇਦ ਇਸ ਗੱਲ ਬਾਰੇ ਸੋਚਣਗੇ। ਪਰ ਅਸੀਂ ਫਿਰ ਵੀ ਇਹ ਗੱਲ ਕਰਨੇ ਆ, ਇਤਿਹਾਸ ਇੱਕ ਗੱਲ ਦੀ ਗਵਾਹੀ ਭਰਦਾ ਹੈ ਕਿ ਔਰੰਗਜ਼ੇਬ ਜਿਹੜਾ ਉਸ ਦੇ ਵੱਲੋਂ ਜਿਹੜੇ ਜ਼ੁਲਮ ਕੀਤੇ ਗਏ, ਚਾਹੇ ਸਿੱਖਾਂ ਦੇ ਕੀਤੇ ਗਏ ਚਾਹੇ ਹਿੰਦੂਆਂ ਦੇ ਕੀਤੇ ਗਏ, ਉਸ ਨੇ ਜ਼ੁਲਮ ਕੀਤਾ, ਪਰ ਉਹਦਾ ਬੇਟਾ ਜਿਹੜਾ ਬਹਾਦਰ ਸ਼ਾਹ, ਉਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨੂੰ ਰਾਜ ਗੱਦੀ ਤੇ ਬਿਠਾਉਣ ਲਈ ਕੀ ਨਾ ਉਹ ਬੜੀ ਵੱਡੀ ਕਹਿੰਦੇ ਹੁੰਦੇ ਆ ਸਹਿਯੋਗ ਵੀ ਕਰਦੇ ਆ। ਤੋ ਇਹ ਗੱਲ ਨਹੀਂ ਹੈਗੀ ਕਿ ਬੇਅੰਤ ਸਿੰਘ ਦੇ ਕਾਰਨਾਮੇ ਜਿਹੜੇ ਕੀਤੇ ਆ, ਉਹਨਾਂ ਨੂੰ ਇਹ ਗੱਲ ਕਵੇ ਕਿ ਹਾਂ, ਉਹਨਾਂ ਨੇ ਜਿਹੜਾ ਜ਼ੁਲਮ ਕੀਤਾ ਤੇ ਮੈਂ ਅੱਜ ਪੰਜਾਬ ਲਈ ਜਾਂ ਸਿੱਖਾਂ ਲਈ ਕੁਝ ਕਰਨਾ ਚਾਹੁੰਦਾ ਤੇ ਕਿਸੇ ਨੂੰ ਕੋਈ ਹੱਥ ਨਹੀਂ ਫੜੇ ਹੋਏ, ਪਰ ਬਿਆਨਬਾਜ਼ੀ ਕਰਨ ਨਾਲ ਕੁਝ ਨਹੀਂ ਬਣਨਾ। ਸੋ ਅੱਜ ਇਸ ਗੱਲ ਦਾ ਕੋਈ ਸਵਾਗਤ ਨਹੀਂ ਕਰਦੇ। ਆਉਣ ਵਾਲੇ ਸਮੇਂ ਦੇ ਅੰਦਰ ਜੇ ਕੋਈ ਕਰਨਾ ਚਾਹੁੰਦਾ, ਆਪਣੇ ਮੱਥੇ ਤੋਂ ਆਪਣੇ ਦਾਦੇ ਦਾ ਦਾਗ ਮਿਟਾ ਕੇ ਅੱਗੇ ਚੱਲਣਾ ਚਾਹੁੰਦਾ, ਤਾਂ ਅਸੀਂ ਉਦੋਂ ਉਹਦਾ ਸਵਾਗਤ ਜ਼ਰੂਰ ਕਰਾਂਗੇ। ਸੋ ਅੱਜ ਇੰਨੀ ਜਲਦੀ ਕੋਈ ਐਵੇਂ ਛਿੱਟੇ ਮਾਰ ਬਿਆਨ ਦੀ ਕੋਈ ਮੈਂ ਗੱਲ ਨਹੀਂ ਕਰਨੀ ਚਾਹੁੰਦਾ, ਕਿ ਇਹ ਸਵਾਗਤ ਵਾਲੀ ਗੱਲ ਨਹੀਂ, ਕਿਉਂਕਿ ਪਹਿਲਾਂ ਵੀ ਉਹ ਬਹੁਤ ਵਾਰ ਕਰ ਚੁੱਕੇ ਆ।
ਸੋ ਹੁਣ ਵੇਖਣਾ ਹੋਵੇਗਾ Ravneet Bittu ਕੇਂਦਰ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੁੱਦਾ ਚੁੱਕਦੇ ਨੇ ਜਾਂ ਨਹੀਂ ਚੁੱਕਦੇ, ਕੀ ਗੱਲਬਾਤ ਹੁੰਦੀ ਹੈ ਤਾਂ ਹੁਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।